ਭਾਰਤ ਸਮੇਤ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਲੋਕ ਮੱਛਰਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ, ਇਹ ਸਭ ਨੂੰ ਹੀ ਪਤਾ ਹੈ। ਹਰ ਸਾਲ ਮੱਛਰਾਂ ਦੀ ਆਮਦ ਜਿਹੜੀ ਹੈ ਉਹ ਵੱਖਰੇ-ਵੱਖਰੇ ਤਰੀਕੇ ਦੀਆਂ ਬਿਮਾਰੀਆਂ ਸਾਹਮਣੇ ਲੈ ਕੇ ਆਉਂਦੀ ਹੈ। ਚਾਹੇ ਅਸੀਂ ਗੱਲ ਡੇਂਗੂ ਦੀ ਕਰ ਲਈਏ, ਮਲੇਰੀਆ ਦੀ ਕਰ ਲਈਏ ਜਾਂ ਫਿਰ ਹੋਰ ਬਿਮਾਰੀਆਂ ਦੀ ਕਰ ਲਈਏ, ਇਹਨਾਂ ਦੀ ਆਮਦ ਆਮ ਹੀ ਹੋ ਜਾਂਦੀ ਹੈ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਮੌਤਾਂ ਵੀ ਹੋ ਜਾਂਦੀਆਂ ਨੇ। ਪਰ ਕੀ ਤੁਸੀਂ ਸੋਚ ਸਕਦੇ ਹੋ ਕਿ ਕਈ ਅਜਿਹੇ ਦੇਸ਼ ਵੀ ਨੇ ਜਿਨ੍ਹਾਂ ਦੇ ਵਿੱਚ ਅੱਜ ਤੱਕ ਕਦੇ ਵੀ ਮੱਛਰਾਂ ਨੂੰ ਦੇਖਿਆ ਨਹੀਂ ਗਿਆ? ਪਹਿਲੀ ਵਾਰ ਜਦੋਂ ਉੱਥੇ ਮੱਛਰ ਦੇਖੇ ਗਏ ਤੇ ਸਾਰੇ ਹੀ ਬਹੁਤ ਜ਼ਿਆਦਾ ਹੈਰਾਨ ਤੇ ਪਰੇਸ਼ਾਨ ਹੋ ਗਏ। ਅਸਲ ਦੇ ਵਿੱਚ ਇੱਥੇ ਤੁਹਾਨੂੰ ਦੱਸ ਦਈਏ ਕਿ ਯੂਰਪੀਅਨ ਦੇਸ਼ ਆਈਸਲੈਂਡ ਦੇ ਵਿੱਚ ਪਹਿਲੀ ਵਾਰ ਮੱਛਰਾਂ ਦੀ ਆਮਦ ਹੋਣ ਦੀ ਪੁਸ਼ਟੀ ਹੋਈ ਹੈ। ਲੋਕ ਇਸ ਕਰਕੇ ਬਹੁਤ ਹੀ ਜ਼ਿਆਦਾ, ਇਸ ਤੋਂ ਪਹਿਲਾਂ ਆਈਸਲੈਂਡ ਦੇ ਵਿੱਚ ਕਦੇ ਵੀ ਮੱਛਰ ਜਿਹੜੇ ਨੇ ਉਹ ਨਹੀਂ ਦੇਖੇ ਗਏ। ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਇਹ ਮੱਛਰ ਆਖਰ ਆਏ ਕਿੱਥੋਂ ਤੇ ਕਿਵੇਂ ਪਹੁੰਚੇ ਆਈਸਲੈਂਡ ਦੇ ਵਿੱਚ? ਅਸਲ ਵਿੱਚ ਰਿਪੋਰਟਸ ਦੇ ਮੁਤਾਬਕ ਆਈਸਲੈਂਡ ਦੇ ਵਿੱਚ ਇੱਕ ਨਾਗਰਿਕ ਨੇ ਆਪਣੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਮੱਛਰ ਦੇਖਣ ਦੀ ਪੁਸ਼ਟੀ ਕੀਤੀ। ਉਸਨੇ ਇਸ ਦੀਆਂ ਫੋਟੋਆਂ ਵੀ ਖਿੱਚੀਆਂ ਤੇ ਇਸ ਨੂੰ ਖਿੱਚ ਕੇ ਭੇਜਿਆ, ਤੇ ਜਿਸ ਤੋਂ ਬਾਅਦ ਵਿਗਿਆਨੀਆਂ ਨੇ ਇਸ ਦੇ ਬਾਰੇ ਪੁਸ਼ਟੀ ਕੀਤੀ ਕਿ ਇਹ ਸੱਚੀ ਹੀ ਮੱਛਰ ਜਿਹੜਾ ਹੈ ਆਈਸਲੈਂਡ ਦੇ ਵਿੱਚ ਪਹੁੰਚ ਚੁੱਕਾ ਹੈ ਔਰ ਇੱਕ ਪਹਿਲਾ ਮਾਮਲਾ ਇਹ ਸਾਹਮਣੇ ਆਇਆ ਹੈ ਜਦੋਂ ਕਿ ਆਈਸਲੈਂਡ ਦੇ ਵਿੱਚ ਮੱਛਰ ਦੇਖੇ ਗਏ। ਹੁਣ ਇੱਥੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਇਹ ਮੱਛਰ ਆਖਰ ਆਏ ਕਿੱਥੋਂ? ਇਹ ਨਿਰਧਾਰਿਤ ਕਰਨ ਲਈ ਅਜੇ ਹੋਰ ਨਿਗਰਾਨੀ ਰੱਖਣ ਦੀ ਜ਼ਰੂਰਤ ਜਤਾਈ ਗਈ ਹੈ ਕਿ ਕੀ ਮੱਛਰ ਆਈਸਲੈਂਡ ਦੇ ਵਿੱਚ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਥਾਪਿਤ ਕਰ ਚੁੱਕੇ ਹਨ ਜਾਂ ਫਿਰ ਇਹ ਸਿਰਫ ਇੱਕ ਹੀ ਮਾਮਲਾ ਹੈ ਜੋ ਸਾਰਿਆਂ ਦੇ ਸਾਹਮਣੇ ਆਇਆ ਹੈ। ਜਦੋਂ ਇਹ ਜਾਣਕਾਰੀ ਵਿਗਿਆਨੀਆਂ ਤੱਕ ਪਹੁੰਚੀ ਤੇ ਉਹਨਾਂ ਨੇ ਇਹ ਵੀ ਖਦਸ਼ਾ ਜਤਾਇਆ ਹੈ ਕਿ ਇਹ ਮੱਛਰ ਹਾਲ ਹੀ ਵਿੱਚ ਆਈਸਲੈਂਡ ਦੇ ਵਿੱਚ ਆਏ ਹੋ ਸਕਦੇ ਨੇ। ਕਿਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਸੰਭਾਵਿਤ ਤੌਰ ਤੇ ਜਹਾਜ਼ਾਂ ਜਾਂ ਸ਼ਿਪਿੰਗ ਕੰਟੇਨਰਸ ਦੇ ਜ਼ਰੀਏ ਇਹ ਮੱਛਰਾਂ ਦੀ ਆਮਦ ਹੋਈ ਹੋ ਸਕਦੀ ਹੈ। ਵਿਗਿਆਨੀਆਂ ਦਾ ਤਾਂ ਇਹ ਵੀ ਮੰਨਣਾ ਹੈ ਕਿ ਮੱਛਰ ਦੀ ਪ੍ਰਜਾਤੀ ਜਿਹੜੀ ਹੈ ਕੁਲੀਸੇਟਾ ਤੇ ਐਨੂਲਾਟਾ, ਇਹ ਇਹੋ ਜਿਹੀ ਪ੍ਰਜਾਤੀ ਹੈ ਜਿਹੜੀ ਕਿ ਠੰਡੇ ਮੌਸਮ ਦੀ ਆਦੀ ਹੋ ਸਕਦੀ ਹੈ। ਹੁਣ ਇੱਥੇ ਤੁਹਾਨੂੰ ਦੱਸ ਦਈਏ ਕਿ ਗਲੋਬਲ ਵਾਰਮਿੰਗ ਜਿੰਨੀ ਜ਼ਿਆਦਾ ਵੱਧ ਰਹੀ ਹੈ, ਹੋ ਸਕਦਾ ਹੈ ਕਿ ਇਹ ਮੱਛਰ ਠੰਡੇ ਦੇਸ਼ਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨਾ ਸ਼ੁਰੂ ਕਰਨ। ਵਿਗਿਆਨੀਆਂ ਨੇ ਇਹ ਵੀ ਦੱਸਿਆ ਹੈ ਕਿ ਗਲੋਬਲ ਵਾਰਮਿੰਗ ਇੰਨੀ ਜ਼ਿਆਦਾ ਵੱਧ ਰਹੀ ਹੈ ਜਿਸ ਕਰਕੇ ਹੋ ਸਕਦਾ ਹੈ ਕਿ ਇਹ ਮੱਛਰ ਆਪਣੇ ਆਪ ਦਾ ਬਚਣਾ ਤੇ ਇੱਥੇ ਸਥਾਪਿਤ ਕਰਨਾ ਆਸਾਨ ਬਣਾ ਸਕਦੇ ਨੇ। ਉਹਨਾਂ ਅੱਗੇ ਵੀ ਦੱਸਿਆ ਕਿ ਕੁਲੀਸੇਟਾ ਤੇ ਐਨੂਲਾਟਾ ਨਾਮ ਦੇ ਜਿਹੜੇ ਮੱਛਰ ਨੇ ਜਾਂ ਫਿਰ ਜਿਹੜੇ CS ਐਨੂਲਾਟਾ ਨੇ, ਇਹ ਕੁਦਰਤੀ ਤੌਰ ਤੇ ਉੱਤਰੀ ਯੂਰਪ ਦੇ ਵਿੱਚ ਪਾਏ ਜਾਂਦੇ ਹਨ ਅਤੇ 0 ਤੋਂ ਵੀ ਘੱਟ ਟੈਂਪਰੇਚਰ ਦੇ ਵਿੱਚ ਰਹਿ ਸਕਦੇ ਨੇ। ਹੁਣ ਹੈਰਾਨੀਜਨਕ ਗੱਲ ਇਹ ਹੈ ਕਿ ਸਭ ਨੂੰ ਹੈਰਾਨ ਕਰਨ ਵਾਲੇ ਇਹ ਤੱਥ ਸਾਹਮਣੇ ਆਏ ਨੇ, ਲੇਕਿਨ ਇਹ ਹੋਇਆ ਕਿਵੇਂ? ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਖੋਜ ਤੋਂ ਪਹਿਲਾਂ ਆਈਸਲੈਂਡ ਦੀ ਧਰਤੀ ਦੇ ਉੱਪਰ ਅਸਲ ਦੇ ਵਿੱਚ ਕਦੇ ਵੀ ਮੱਛਰ ਦੇਖੇ ਹੀ ਨਹੀਂ ਗਏ। ਇਹ ਉਹਨਾਂ ਥਾਵਾਂ ਦੇ ਵਿੱਚੋਂ ਇੱਕ ਹੈ ਜਿੱਥੇ ਕਦੇ ਵੀ ਮੱਛਰਾਂ ਦੀ ਆਮਦ ਨਹੀਂ ਹੋਈ। ਤੇ ਜਦੋਂ ਅਸੀਂ ਨਾਮ ਲੈਂਦੇ ਹਾਂ ਅੰਟਾਰਕਟਿਕਾ ਦਾ, ਉਹ ਵੀ ਇੱਕ ਇਹੋ ਜਿਹਾ ਏਰੀਆ ਹੈ ਜਿੱਥੇ ਕਿ ਕਦੇ ਵੀ ਮੱਛਰ ਪਾਏ ਨਹੀਂ ਗਏ। ਇਹੀ ਕਾਰਨ ਹੈ ਕਿ ਆਈਸਲੈਂਡ ਦੇ ਵਿੱਚ ਮੱਛਰਾਂ ਦੀ ਇਸ ਆਮਦ ਨੇ ਸਭ ਨੂੰ ਹੈਰਾਨ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ।